Balle Balle Films & Records ਤੋਂ ਮੈਂ ਰਜੇਸ਼ ਚੋਪੜਾ। ਇਸ ਵੇਲੇ ਪਿੰਡ ਹੈ HYATPUR ਔਰ ਨੂਰਪੁਰ ਬੇਦੀ ਦਾ ਪਿੰਡ ਹੈ। ਨੂਰਪੁਰ ਬੇਦੀ ਤੋਂ 2.5 ਕਿਲੋਮੀਟਰ ਅੱਗੇ ਜਿਹੜਾ ਰੋਡ ਬਲਾਚੌਰ ਵੱਲ ਨੂੰ ਜਾਂਦਾ, ਉੱਥੇ ਹੈ ਪਿੰਡ HYATPUR। HYATPUR ਪਿੰਡ ਤੁਹਾਨੂੰ ਦਿਖਾਵਾਂਗੇ ਪੂਰਾ ਚੰਗੀ ਤਰ੍ਹਾਂ ਨਾਲ। ਆਹ ਦੇਖੋ ਜੀ, HYATPUR ਦੇ ਨਾਲ ਹੀ ਜਿੱਥੇ ਬੋਰਡ ਲੱਗਿਆ, ਉਸ ਤੋਂ ਬਾਅਦ ਦਰਬਾਰ ਖਵਾਜਾ ਗਰੀਬ ਨਿਵਾਜ਼ ਅਜਮੇਰ ਸ਼ਰੀਫ ਪਹਿਲਾਂ ਹੀ ਆ ਜਾਂਦਾ ਜੀ। ਇਹ ਮੈਂ ਤੁਹਾਨੂੰ ਦਿਖਾਉਂਦਾ ਜੀ, ਦਰਸ਼ਨ ਦੀਦਾਰ ਕਰਾਉਂਦਾ ਜੀ। ਪਿੰਡ HYATPUR, ਦਰਬਾਰ ਖਵਾਜਾ ਗਰੀਬ ਨਿਵਾਜ਼ ਅਜਮੇਰ ਸ਼ਰੀਫ। ਆਹ ਦੇਖੋ ਜੀ, ਇੱਥੋਂ ਤੁਹਾਨੂੰ ਮੈਂ ਬਾਹਰੋਂ ਦੀ ਦਰਸ਼ਨ ਕਰਾ ਰਿਹਾ ਜੀ। ਕਰੋ ਜੀ ਦਰਸ਼ਨ, ਦਰਸ਼ਨ ਦੀਦਾਰ ਲਓ ਜੀ। ਹੁਣ ਚੱਲਦੇ ਹਾਂ ਜੀ ਆਪਾਂ ਪਿੰਡ ਦੇ ਅੰਦਰ। ਪਿੰਡ ਦੇ ਅੰਦਰ ਦਾ ਤੁਹਾਨੂੰ ਜਿਹੜਾ ਅੰਦਰੂਨ ਵੀ ਦਿਖਾਵਾਂਗੇ। ਚਲੋ ਜੀ, ਮਾਰੋ ਕਿੱਕ ਜੀ। ਸਕੂਟਰ ਤੇ ਚੱਲੇ ਹਾਂ ਜੀ ਅਸੀਂ ਔਰ ਪਿੰਡ ਜਿਹੜਾ ਹੈ ਅੰਦਰੋਂ ਦੀ ਦਿਖਾਵਾਂਗੇ HYATPUR। HYATPUR ਦੇ ਬਹੁਤ ਜਿਹੜੇ ਲੋਕ ਹਨ, ਉਹ ਲਹਿੰਦੇ ਪੰਜਾਬ ਵਿੱਚ ਵੀ ਚਲੇ ਗਏ ਹਨ, ਕਿਉਂਕਿ ਇਹ ਪੁਰਾਣਾ ਪਿੰਡ ਹੈ। 47 ਤੋਂ ਪਹਿਲਾਂ ਇੱਥੇ ਮੁਸਲਿਮ ਭਾਈਚਾਰੇ ਦਾ ਬਹੁਤ ਵਸੇਬ ਸੀ। ਔਰ ਆਪਾਂ ਜਾ ਰਹੇ ਹਾਂ ਜੀ HYATPUR ਪਿੰਡ ਦੇ ਅੰਦਰ ਵੱਲ ਨੂੰ। ਹਾਂਜੀ, ਕਿਆ ਕੁਝ ਖਾਸ ਹੈ ਜੀ ਇੱਥੇ? ਇਹ ਸਕੂਲ ਆ ਗਿਆ ਜੀ ਪਹਿਲਾਂ ਹੀ, ਸਰਕਾਰੀ ਮਿਡਲ ਸਮਾਰਟ ਸਕੂਲ HYATPUR Rupnagar, Ropar ਜ਼ਿਲ੍ਹੇ ਦਾ ਪਿੰਡ ਹੈ ਜੀ ਇਹ HYATPUR। ਔਰ ਤੁਸੀਂ ਸਕੂਲ ਦੇਖ ਰਹੇ ਹੋ, ਜਿਹੜਾ ਕੋਈ ਇਸ ਸਕੂਲ 'ਚ ਪੜ੍ਹਿਆ ਦੇਖਦਾ ਹੈ ਜਾਂ ਇਸ ਦੇ ਨਾਲ ਕੋਈ ਜੁੜੀ ਯਾਦ ਕਿਸੇ ਨੂੰ ਹੈ ਸਕੂਲ ਨਾਲ, ਤਾਂ ਉਹ ਜ਼ਰੂਰ ਸਾਂਝੀ ਕਰੋ। ਦੇਖੋ ਜੀ, ਘਣੇ ਘਣੇ ਦਰਖਤ ਲੱਗੇ ਹੋਏ ਨੇ, ਬਹੁਤ ਵਧੀਆ HYATPUR ਦਾ ਜਿਹੜਾ ਵਾਤਾਵਰਨ ਜਿਹੜਾ ਬਹੁਤ ਅੱਛਾ ਹੈ। ਔਰ ਆਪਾਂ ਹੁਣ ਪਿੰਡ ਦੇ ਅੰਦਰ ਨੂੰ ਜਾਣ ਲੱਗੇ ਹਾਂ ਜੀ। ਆ ਆ ਗਿਆ ਜੀ ਮੋੜ ਪਹਿਲੇ ਹੀ ਪਿੰਡ ਦਾ। ਆਹ ਦੇਖੋ ਜੀ, ਆਹ ਗਲੀਆਂ HYATPUR ਦੀਆਂ। HYATPUR ਆ ਇੱਥੇ ਰੁਕ ਮਾੜਾ ਜਿਹਾ, ਇਹਨਾਂ ਕੋਲ ਅੱਗੇ ਜਾ ਕੇ, ਇਹਨਾਂ ਦੇ ਕੋਲ ਜਾ ਕੇ ਗੱਲ ਕਰੀਏ ਇਹਨਾਂ ਨਾਲ। ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ ਹੈ? ਬੰਦ। ਪਿੰਡ HYATPUR?
ਹਾਂਜੀ।
ਤੁਸੀਂ ਪੁਰਾਣੇ ਹੈ?
ਹਾਂਜੀ।
ਇੱਥੇ ਜੰਮੇ ਹੈ?
ਇੱਥੇ ਹੀ।
ਕੀ ਨਾਂ ਕੀ ਤੁਹਾਡਾ?
ਨਾਂ ਮੇਰਾ ਹੈਗਾ ਬਖਸ਼ੀ ਰਾਮ।
ਬਖਸ਼ੀ ਰਾਮ।
ਹਾਂਜੀ।
ਕਿੰਨੀ ਉਮਰ ਹੋ ਗਈ?
ਉਮਰ ਮੇਰੀ ਹੋ ਗਈ 76 ਸਾਲ ਦੀ।
76 ਸਾਲ। ਹੱਲਿਆਂ ਵੇਲੇ ਦਾ ਵੀ ਕੁਝ ਯਾਦ ਹੈ? ਕੁਝ ਸੁਣੀਆਂ ਲੋਕਾਂ ਤੋਂ ਗੱਲਾਂ, ਆਪਣੇ ਦਾਦਿਆਂ ਤੋਂ, ਬਜ਼ੁਰਗਾਂ ਤੋਂ?
ਦੇਖ ਲਏ ਵੇ ਜੀ।
ਹੈਂ?
ਦੇਖੇ ਵੇ ਤੇ।
ਦੇਖੇ ਵੇ ਤੇ?
ਹਾਂਜੀ।
ਅੱਛਾ, ਮੁਸਲਮਾਨ ਭਾਈਚਾਰੇ ਦੇ ਬਹੁਤ ਘਰ ਸੀਗੇ ਇੱਥੇ ਪਹਿਲਾਂ?
ਹਾਂਜੀ।
ਕੁਝ ਚਲੇ ਗਏ ਉਧਰ?
ਕੁਛ ਉਧਰ ਚਲ ਗਏ।
ਹੁਣ ਵੀ ਹੈਗੇ ਨੇ ਕੁਝ ਇੱਥੇ?
ਹੈਗੇ।
ਉਸ ਵੇਲੇ ਦੇ ਵੀ ਹੈਗੇ, ਪਹਿਲੇ ਵੇਲੇ ਦੇ ਵੀ ਹੈਗੇ?
ਪਹਿਲੇ ਦੇ ਵੀ।
ਤੁਹਾਡਾ ਪਿੰਡ ਦਿਖਾ ਰਹੇ ਹਾਂ ਅੱਜ HYATPUR, ਨਾਲੇ ਤੁਹਾਡੀ ਸ਼ਕਲ ਆ ਗਈ ਵਿੱਚ, ਲੋਕ ਦੇਖਣਗੇ। ਚਲੋ ਜੀ, ਆ ਜਾਓ ਜੀ, ਬਖਸ਼ੀ ਰਾਮ ਜੀ ਨਾਲ ਗੱਲਬਾਤ ਹੋ ਗਈ ਜੀ। ਆਹ ਦੇਖੋ ਜੀ, ਪਿੰਡ ਦੇ ਅੰਦਰ ਅਸੀਂ ਦਾਖਲ ਹੋ ਗਏ ਜੀ। ਹੁਣ ਪਿੰਡ ਦੀਆਂ ਗਲੀਆਂ ਦਿਖਾ ਰਹੇ ਹਾਂ। ਇਹ ਅੱਗੇ ਮੰਦਿਰ ਆ ਰਿਹਾ, ਮੰਦਿਰ ਕਿਹੜਾ? ਹਾਂਜੀ, ਸ਼ਿਵਾਂ ਦਾ ਮੰਦਿਰ ਹੈ ਜੀ। ਸ਼ਿਵਾਂ ਦਾ ਮੰਦਿਰ ਆ ਗਿਆ ਜੀ ਅੱਗੇ। ਮਾਤਾ ਦਾ ਵੀ ਮੰਦਿਰ ਨਾਲ ਹੀ ਹੈ ਕਹਿੰਦੇ ਜੀ। ਆਹ ਦੇਖੋ ਜੀ HYATPUR, ਆਹ ਦੇਖੋ ਜੀ ਮੰਦਿਰ ਆ ਗਿਆ। ਆਹ ਦੇਖੋ ਜੀ ਮੰਦਿਰ ਆ ਗਿਆ, ਸ਼ਿਵਾਂ ਦਾ ਮੰਦਿਰ।
ਆਹ ਦੇਖੋ ਜੀ, HYATPUR ਦਾ ਸ਼ਿਵਾਂ ਦਾ ਮੰਦਿਰ, ਮਾਤਾ ਦਾ ਮੰਦਿਰ, ਇਹ ਬਾਬਾ ਬਾਲਕ ਨਾਥ ਜੀ ਦਾ ਮੰਦਿਰ।
ਇਹ ਬਾਬਾ ਬਾਲਕ ਨਾਥ ਦਾ ਜੀ। ਹਾਂ, ਇੱਧਰ ਰਮਾਇਣ ਰੱਖੀ ਹੋਈ ਜੀ।
ਅੱਛਾ, ਰਮਾਇਣ ਵੀ ਰੱਖੀ ਹੋਈ ਹੈ।
ਇੱਧਰ ਸ਼ਿਵਾਂ ਦਾ ਜੀ।
ਇੱਧਰ ਸ਼ਿਵਾਂ ਦਾ ਜੀ ਮੰਦਿਰ ਆ, ਦੇਖੋ ਜੀ।
ਹਨੂਮਾਨ ਦਾ ਜੀ।
ਹਨੂਮਾਨ ਜੀ ਦਾ ਮੰਦਿਰ ਵੀ। ਇਹ ਸਾਰਾ ਕੁਝ ਦੇਖੋ ਇਕੱਠਾ ਇੱਕੋ ਜਗ੍ਹਾ ਤੇ, ਬਹੁਤ ਵਧੀਆ। ਹਾਂਜੀ, ਤੁਸੀਂ ਕਿਹੜੇ ਪਿੰਡ ਦੇ ਆ ਬਾਈ?
ਦੱਸੋ, ਬੋਲੋ ਬੋਲੋ।
ਇਹੀ ਪਿੰਡ। ਕੀ ਨਾਮ ਹੈ ਪਿੰਡ ਦਾ? HYATPUR ਦੇ ਆ ਤੁਸੀਂ?
ਇਹ ਮੁਸਲਮਾਨਾਂ ਦੇ ਬੱਚੇ।
ਮੁਸਲਮਾਨਾਂ ਦੇ ਬੱਚੇ ਆ?
ਹਾਂਜੀ।
ਅੱਛਾ, ਕੀ ਨਾਂ ਤੇਰਾ?
ਇਆਨ।
ਇਆਨ।
ਸਵਾਲ ਤਾਂ ਦੱਸ।
ਤੇਰੇ ਬਾਪੂ ਜੀ ਦਾ ਨਾਂ, ਡੈਡੀ ਦਾ ਨਾਂ?
ਸ਼ਮਸ਼ੇਰ ਅਲੀ।
ਸ਼ਮਸ਼ੇਰ ਅਲੀ। ਦਾਦੇ ਦਾ ਨਾਂ ਯਾਦ ਹੈ?
ਦਾਦਾ ਹੈ ਨਹੀਂ।
ਦਾਦਾ ਹੈ ਨਹੀਂ, ਨਾਮ ਵੀ ਨਹੀਂ ਪਤਾ?
ਦਾਦਾ ਹੈ ਨਹੀਂ।
ਜੀਤ ਹੈ ਦਾਦੇ ਦਾ ਨਾਂ?
ਹਾਂਜੀ।
ਅੱਛਾ, ਜੀਤ। ਜੀਤ ਦੇ ਨਾਲ ਕਿਆ ਲਿਖਦੇ ਆ? ਕੱਲਾ ਜੀਤ?
ਹਾਂਜੀ।
ਦੇਖੋ ਜੀ, ਅਜੇ ਵੀ ਮੁਸਲਮਾਨ ਭਾਈਚਾਰਾ ਇੱਥੇ HYATPUR ਦੇ ਵਿੱਚ ਬਹੁਤ ਜ਼ਿਆਦਾ ਹੈਗਾ। ਅੱਗੇ ਚੱਲਦੇ ਹਾਂ। ਕਿੱਧਰ ਨੂੰ ਘਰ ਤੁਹਾਡੇ? ਅੱਗੇ ਹੈ ਜੀ ਇਹਨਾਂ ਦੇ ਘਰ ਕਹਿੰਦੇ ਜੀ HYATPUR ਦੇ। ਆ ਨਿਆਣੇ ਇਕੱਠੇ ਹੋ ਗਏ ਜੀ। ਉਹ ਸਕੂਲ ਜਾਂਦੇ ਸਾਰੇ? ਕੰਮ ਕਰਦੇ ਹੋ? ਕੰਮ ਕਰਦੇ ਹੋ? Very good, very good, very good, very good, ਬਹੁਤ ਵਧੀਆ। ਫਿਰ ਇਹ ਵੀ ਜਾਂਦਾ ਸਕੂਲ, ਛੋਟਾ ਵੀ ਜਾਂਦਾ?
ਹਾਂਜੀ।
ਸਾਰੇ ਸਕੂਲ ਜਾਂਦੇ ਆ, ਕੰਮ ਵੀ ਕਰਦੇ ਆ। ਦੇਖੋ, ਮੈਂ ਪਤਾ ਕਰਨਾ ਸਕੂਲ, ਤੁਹਾਡੇ ਮਾਸਟਰ ਜੀ ਨਾਲ ਗੱਲ ਕਰੂੰਗਾ, ਕੰਮ ਕਰਦੇ ਵੀ ਹੈ ਕਿ ਨਹੀਂ ਕਰਦੇ? ਕਰਦੇ ਆ। ਚੰਗਾ, bye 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 bye.
ਇਹ ਰਾਮਲੀਲਾ।
ਇੱਥੇ ਜੀ ਰਾਮਲੀਲਾ ਹੁੰਦੀ ਹੈ ਜੀ HYATPUR ਦੇ ਵਿੱਚ ਜੀ। ਇੱਥੇ ਰਾਮਲੀਲਾ ਹੁੰਦੀ ਹੈ ਜੀ ਕਹਿੰਦੇ। ਆਹ ਦੇਖੋ ਜੀ ਖੂਹ, ਖੂਹ ਤੇ ਮਰਾਓ ਜੀ ਕੈਮਰਾ। ਇਹ ਖੂਹ ਆ ਗਿਆ ਜੀ, ਇਹ ਵੀ ਪੁਰਾਣਾ ਖੂਹ ਹੈ ਜੀ। ਇਹ ਪੁਰਾਣਾ ਖੂਹ ਹੈ ਜੀ ਕਹਿੰਦੇ। ਦੇਖੋ ਜੀ ਖੂਹ ਦੇਖੋ ਜੀ, ਇੱਥੇ ਪੌਣੀਆਂ ਹੋਣੀਆਂ ਲੱਗੀਆਂ ਕਿਸੇ ਟਾਈਮ ਔਰ ਲੱਗਦੀਆਂ ਹੋਣੀਆਂ ਨੇ ਰੌਣਕਾਂ। ਔਰ ਇੱਧਰ ਸਾਹਮਣੇ ਮੰਦਿਰ ਔਰ ਰਾਮਲੀਲਾ ਦਾ ਮੰਚਨ ਵੀ ਇੱਥੇ ਹੀ ਹੁੰਦਾ ਹੈ। ਬਹੁਤ ਵਧੀਆ ਜੀ। ਆ ਦੇਖੋ ਜੀ, ਪੁਰਾਣੇ ਪੁਰਾਣੇ ਘਰ ਬਹੁਤ ਵਧੀਆ ਲੱਗ ਰਹੇ ਨੇ। HYATPUR ਪਿੰਡ ਨੂਰਪੁਰ ਬੇਦੀ ਦਾ, ਔਰ ਨੂਰਪੁਰ ਬੇਦੀ ਤੋਂ ਮਹਿਜ 2.5 ਕਿਲੋਮੀਟਰ ਦੂਰ ਜਿਹੜਾ ਹੈ ਬਲਾਚੌਰ ਰੋਡ ਦੇ ਉੱਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ HYATPUR। ਚਲੋ ਜੀ ਅੱਗੇ ਜੀ, ਇੱਧਰ ਪੁਰਾਣੀਆਂ ਗਲੀਆਂ ਵਿੱਚ ਵੀ ਲੈ ਕੇ ਜਾਓ ਜੀ, ਜਿੱਧਰ ਪੁਰਾਣਾ ਵਸੇਬ ਜਿੱਧਰ ਰਿਹਾ ਨਾ ਜੀ। ਆਹ ਦੇਖੋ ਜੀ ਬਿਲਡਿੰਗ ਪੁਰਾਣੀ।
ਆਹ ਲਓ ਜੀ, ਪੁਰਾਣਾ ਮੁਸਲਮਾਨ ਦਾ ਆਹ ਦੇਖੋ ਬੈਠੇ
ਅੱਛਾ ਜੀ, ਕੀ ਹਾਲ ਚਾਲ ਨੇ?
ਚੰਗਾ ਜੀ, ਨਮਸਤੇ ਜੀ।
ਨਮਸਤੇ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਸੀਦ ਮੁਹੰਮਦ ਹੈ।
ਕਿਹੜਾ ਮੁਹੰਮਦ?
ਸੀਦ ਮੁਹੰਮਦ, ਸੀਦ ਮੁਹੰਮਦ।
ਸ਼ਹੀਦ ਮੁਹੰਮਦ।
ਹਾਂ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਕਿੰਨੀ ਉਮਰ ਹੋ ਗਈ?
ਮੇਰੀ ਉਮਰ ਹੀ ਹੋ ਗਈ 95 ਸਾਲ ਦੀ।
ਹੱਲਿਆਂ ਵੇਲੇ ਦਾ ਸਭ ਕੁਝ ਦੇਖਿਆ ਪਿਆ?
ਹਾਂ, ਪੂਰਾ ਪਤਾ ਚੱਲਦਾ।
ਤੁਸੀਂ ਇੱਧਰ ਹੀ ਰਹਿ ਗਏ?
ਅਸੀਂ ਲੁੱਕੇ ਰਹੇ।
ਲੁੱਕ ਕੇ ਰਹੇ?
ਹਾਂ।
ਕਿੱਥੇ ਲੁੱਕ ਗਏ ਤੇ?
ਕਰਤਾਰਪੁਰ ਮੱਕੀਆਂ ਵਿੱਚ
ਆ ਮਾਈਕ, ਕੋਈ ਨਹੀਂ, ਕੋਈ ਨਹੀਂ, ਲੱਗਾ ਰਹਿਣ, ਲੱਗਾ ਰਹਿਣ ਦਿਓ। ਅੱਛਾ, ਸਾਈਡ ਕਰ ਦਿਓ।
ਅੱਛਾ, ਸ਼ਹੀਦ ਮੁਹੰਮਦ ਜੀ।
ਹਾਂਜੀ।
ਉਮਰ ਕਿੰਨੀ ਹੋ ਗਈ?
ਉਮਰ ਜੀ 95 ਸਾਲ ਦੀ ਹੋ ਗਈ।
95 ਸਾਲ ਦੀ ਉਮਰ ਹੋ ਗਈ।
ਹਾਂ।
ਇਹਦਾ ਮਤਲਬ ਜਦੋਂ ਦੇਸ਼ ਦੀ ਵੰਡ ਹੋਈ 47 ਵੇਲੇ, ਉਦੋਂ ਤੁਸੀਂ ਗਏ ਨਹੀਂ ਉਧਰ?
ਨਾ।
ਇੱਥੇ ਰਹਿ ਗਏ?
ਹਾਂ।
ਕਿੱਦਾਂ?
ਲੁਕ ਛਿਪ ਕੇ।
ਲੁਕ ਛਿਪ ਕੇ?
ਹਾਂਜੀ।
ਅੱਛਾ, ਲੈ ਕੇ ਜਾਣ ਨੂੰ ਕਹਿੰਦੇ ਸੀ ਤੁਹਾਨੂੰ ਜਾਣ ਨੂੰ ਉਹ?
ਨਾ।
ਕੋਈ ਨਹੀਂ ਕਹਿੰਦਾ ਤਾ?
ਕੋਈ।
ਤੁਸੀਂ ਲੁਕ ਛਿਪਦੇ ਰਹੇ। ਕਿੱਥੇ ਲੁਕਦੇ ਛਿਪਦੇ ਰਹੇ?
ਕਿਤੇ ਕਰਤਾਰਪੁਰ, ਕਿਤੇ ਬੁੰਗੜੀ, ਕਿਤੇ ਮੱਕੀਆਂ 'ਚ।
ਅੱਛਾ।
ਇੱਦਾਂ ਹੀ ਰਹੇ।
ਤੇ ਪਿੰਡ ਤੁਹਾਡਾ HYATPUR ਹੀ ਸੀਗਾ?
ਹਾਂ।
ਪਿੰਡ ਵਾਲਿਆਂ ਨੇ ਤੁਹਾਨੂੰ ਕਿੱਦਾਂ ਰੱਖਿਆ?
ਹਾਂਜੀ।
ਉਸ ਵੇਲੇ?
ਹਿੰਦੂ ਬਣਾ ਕੇ।
ਹੈਂ? ਹਿੰਦੂ। ਹਿੰਦੂ ਬਣਾ ਲਿਆ ਸੀਗਾ?
ਹਾਂ।
ਅੱਛਾ।
ਹਾਂਜੀ।
ਫਿਰ ਦੁਬਾਰਾ ਤੁਸੀਂ ਫਿਰ ਇਸਲਾਮ 'ਚ ਆ ਗਏ?
ਹਾਂਜੀ।
ਅੱਛਾ, ਇੱਕ ਵਾਰੀ ਉਹਨਾਂ ਨੇ ਲੁਕਾਉਣ ਲਈ ਹਿੰਦੂ ਬਣਾਇਆ ਕਿ ਜ਼ਬਰਦਸਤੀ ਬਣਾਇਆ? ਲੁਕਾਉਣ ਲਈ ਬਣਾਇਆ?
ਨਾ।
ਹਾਂ।
ਭਈ, ਇਹ ਆਪਣਾ ਘਰ ਤਾ।
ਨਹੀਂ, ਤੁਹਾਨੂੰ ਲੁਕਾਉਣ ਲਈ ਵੀ ਲੁਕੇ ਰਹਿਣ ਤਾਂ ਕਰਕੇ ਹਿੰਦੂ ਬਣਾਤਾ ਸੀ?
ਹਾਂ।
ਹੈਂ?
ਹਾਂ।
ਵੀ ਇਹਨਾਂ ਨੂੰ ਕੁਛ ਨੁਕਸਾਨ ਨਾ ਹੋਵੇ।
ਹਾਂ।
ਤੁਹਾਨੂੰ ਬਚਾਉਣ ਲਈ?
ਹਾਂਜੀ।
ਅੱਛਾ, ਫਿਰ ਜਦੋਂ ਹਿੰਦੂ ਹੋ ਗਏ ਤੁਸੀਂ, ਤਾਂ ਫਿਰ ਤੁਹਾਡਾ ਨਾਂ ਕਿਆ ਰੱਖ ਹੋਇਆ ਸੀ ਉਦੋਂ?
ਸਾਡੇ ਨਾਂ?
ਹਾਂ।
ਸਾਡੇ ਨਾਂ ਤਾਂ ਪਹਿਲਾਂ ਇਹੀ ਹੈ।
ਨਾ, ਪਹਿਲਾਂ ਤਾਂ ਇਹੀ ਤਾਂ, ਜਦੋਂ ਹਿੰਦੂ ਹੋ ਗਏ ਫਿਰ ਨਾਮ ਬਦਲਿਆ ਤਾਂ?
ਨਾ।
ਉਹੀ ਰੱਖਿਆ?
ਉਹੀ।
ਅੱਛਾ, ਥੋੜ੍ਹੀ ਦੇਰ ਲਈ ਬਣੇ।
ਹਾਂ।
ਅੱਛਾ, ਹੋਰ ਪਰਿਵਾਰ ਜਿਹੜੇ ਸੀਗੇ ਮੁਸਲਮਾਨਾਂ ਦੇ ਇੱਥੇ?
ਉਹ ਅੱਧੇ ਚਲੇ ਗਏ, ਅੱਧੇ ਮਾਰਤੇ ਤੇ।
ਅੱਧੇ ਚਲੇ ਗਏ?
ਅੱਧੇ ਮਾਰਤੇ।
ਕੁਛ ਰਹਿ ਵੀ ਗਏ? ਤੁਸੀਂ ਜਿੱਦਾਂ ਰਹਿ ਗਏ, ਹੋਰ ਤੁਹਾਡੇ ਨਾਲ ਦੇ ਕਿਹੜੇ ਕਿਹੜੇ ਰਹਿ ਗਏ?
ਸਾਡੇ ਨਾਲ ਦੇ ਕੁਝ ਚਲੇ ਗਏ, ਕੁਝ ਮਾਰ ਗਏ, ਕੁਝ ਮਾਰਤੇ ਪਾਕਿਸਤਾਨ, ਕੁਝ ਇੱਥੇ ਹੀ।
ਅੱਛਾ, ਅਰਸ਼ਦ ਸ਼ਾਹਿਦ ਨਾਂ ਦਾ ਇੱਕ ਹੈਗੇ ਨੇ, ਉੱਥੇ ਮਿੰਟਗੁਮਰੀ ਰਹਿੰਦੇ ਨੇ, ਚੀਚਾ ਵਤਨੀ।
ਹਾਂ।
ਅੱਜ ਕੱਲ੍ਹ ਪਾਕਿਸਤਾਨ।
ਅੱਛਾ।
ਉਹਨਾਂ ਕਹਿੰਦੇ ਨੇ ਸਾਡੇ ਕੁਝ ਪਰਿਵਾਰ ਇੱਥੇ ਵੀ ਸੀਗੇ, ਕੋਈ ਇੱਥੇ ਟਰਾਂਸਪੋਰਟ ਦਾ ਕੰਮ ਕਰਦੇ ਨੇ, ਹੈਗੇ ਨੇ ਪਰਿਵਾਰ ਦੇ ਕੋਈ?
ਮੈਨੂੰ ਨਹੀਂ।
ਗੁੱਜਰ ਨੇ, ਪਤਾ ਨਹੀਂ।
ਮੈਨੂੰ ਨਹੀਂ ਪਤਾ।
ਤੁਹਾਨੂੰ ਕਿਹਨਾਂ ਦੇ ਨਾਂ ਯਾਦ ਆਪਣੇ ਟਾਈਮ ਦੇ ਆਂਦੇ? ਤੁਹਾਨੂੰ ਕਿਸੇ ਦੇ ਨਾਂ ਯਾਦ ਹੈ?
ਸਾਨੂੰ?
ਹਾਂ।
ਸਾਨੂੰ ਜਿਹੜੇ ਬੁੱਢੇ ਬੁੱਢੇ ਹੈ ਨਾ, ਉਹ ਪਤਾ ਉਹਨਾਂ ਦਾ।
ਹਾਂ। ਦੱਸੋ ਨਾ।
ਹੈਂ? ਰਜਪੂਤਾਂ ਦਾ।
ਅੱਛਾ।
ਸਾਡਾ ਪਿੰਡ ਚ ਥਾ ਬਿੱਲੂ।
ਅੱਛਾ।
ਨੂਰਾ।
ਨੂਰਾ।
ਤੇ ਰੁਲੀਆ।
ਰੁਲੀਆ।
ਰੁਲੀਆ। ਤੇ ਹੋਰ ਖਣੀ ਕਿਹੜਾ ਤਾ, ਉਹ ਨਾਂ ਭੁੱਲ ਗਿਆ ਮੈਂ।
ਕੋਈ ਨਹੀਂ, ਯਾਦ ਕਰ ਲਓ।
ਹੈਂ?
ਰੁਲੀਆ, ਬਿੱਲੂ।
ਹਾਂ, ਰੁਲੀਆ, ਬਿੱਲੂ।
ਅੱਛਾ।
ਤੇ ਇਹ ਵਿਹੜੇ ਦੇ ਸਾਡੇ।
ਇਹ ਤੁਹਾਡੇ ਵਿਹੜੇ ਦੇ ਤੇ?
ਹਾਂ। ਇਹ ਇੱਕ ਲੱਭੂ।
ਲੱਭੂ। ਅੱਛਾ।
ਹਾਂਜੀ, ਹਾਂਜੀ।
ਬਟ
ਹੋਰ ਗੱਲਬਾਤ ਕੋਈ ਉਸ ਸਮੇਂ ਦੀ, ਕਿੱਦਾਂ ਦਾ ਦੌਰ ਸੀ ਉਹ?
ਠੀਕ ਹੈ ਜੀ।
ਹੁਣ ਠੀਕ ਹੈ ਸਿਹਤ ਤੁਹਾਡੀ?
ਉਹ ਠੀਕ ਹੈ, ਸ਼ੁਕਰ ਹੈ।
ਠੰਡਾ ਪੀਣਾ ਆਇਆ ਹੈ? ਠੰਡਾ ਪੀਣਾ ਆਇਆ ਹੈ?
ਹਾਂ।
ਗਰਮੀ ਬਹੁਤ ਹੈ।
ਹਾਂ, ਤੁਸੀਂ ਪੀ ਲਓ।
ਨਹੀਂ ਬਸ ਸ਼ੁਕਰੀਆ, ਮਿਹਰਬਾਨੀ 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 ਮਿਹਰਬਾਨੀ।
ਹਾਂਜੀ, ਮੰਗਾਵਾਂ?
ਨਹੀਂ ਮਿਹਰਬਾਨੀ।
ਹਾਂ ਹਾਂ।
HYATPUR ਦੇ ਵਿੱਚੋਂ ਦੀ ਲੰਘ ਰਹੇ ਹਾਂ ਜੀ ਆਪਾਂ। ਇਹ ਰਾਣਿਆਂ ਦੇ ਘਰ ਨੇ ਕਹਿੰਦੇ ਪੁਰਾਣੇ, ਔਰ ਇਹ ਦੇਖ ਪਾ ਰਹੇ ਹੋ ਤੁਸੀਂ ਆਲੇ ਦੁਆਲੇ, ਮੈਂ ਦਿਖਾ ਰਿਹਾ ਤੁਹਾਨੂੰ ਸਾਰਾ ਕੁਝ, ਪੁਰਾਣੇ ਘਰ ਨੇ। ਚਲੋ ਜੀ ਅੱਗੇ। HYATPUR ਪਿੰਡ ਬਹੁਤ ਪੁਰਾਣਾ ਪਿੰਡ ਔਰ ਨੂਰਪੁਰ ਬੇਦੀ ਬਲਾਕ ਦਾ ਪਿੰਡ, ਨੂਰਪੁਰ ਬੇਦੀ ਤੋਂ 2.5 ਕਿਲੋਮੀਟਰ ਦੂਰ ਬਲਾਚੌਰ ਰੋਡ ਦੇ ਉੱਤੇ ਪਿੰਡ ਦੀਆਂ ਗਲੀਆਂ ਵਿੱਚੋਂ ਲੰਘ ਰਹੇ ਸੀ। HYATPUR ਨਾਲ ਸੰਬੰਧਿਤ ਆਪਣੀਆਂ ਯਾਦਾਂ ਜਿਹੜੀਆਂ ਹਨ ਉਹ ਸਾਂਝੀਆਂ ਕਰੋ। ਕੁਝ ਲਹਿੰਦੇ ਪੰਜਾਬ ਚਲੇ ਗਏ, ਕੁਝ ਇੱਧਰ ਹੈਗੇ ਨੇ, ਔਰ ਜਿਹੜਾ ਕੋਈ ਵੀ ਇਸ ਪਿੰਡ ਨਾਲ ਕਿਸੇ ਵੀ ਤਰ੍ਹਾਂ ਦਾ ਵਾਹ ਵਾਸਤਾ ਰੱਖਦਾ ਹੈ ਉਹ ਜ਼ਰੂਰ ਕਮੈਂਟ ਕਰੋ ਔਰ ਦੇਖੋ ਆਪਣੇ ਪਿੰਡ ਦੀਆਂ ਗਲੀਆਂ। ਚਲਾਓ ਜੀ ਤੇਜ਼ੀ ਨਾਲ। ਲਓ ਜੀ, ਆਹ ਦੇਖੋ ਜੀ ਪਿੰਡ ਦਾ ਵਸੇਬ ਬਹੁਤ ਵਧੀਆ। ਆਹ ਦੇਖੋ ਜੀ ਖੁੱਲੇ ਖੁੱਲੇ ਘਰ ਨੇ ਇੱਧਰ। HYATPUR ਪਿੰਡ ਦਿਖਾ ਰਿਹਾ ਜੀ ਅੰਦਰੋਂ ਦੀ ਤੁਹਾਨੂੰ। ਕਿੰਨਾ ਕੁ ਰਹਿ ਗਿਆ ਜੀ ਅੱਗੇ ਪਿੰਡ? ਆਹ ਲਓ ਜੀ, ਆਪਾਂ ਹੁਣ ਚੱਲੀਏ ਘਰ ਵੱਲ ਨੂੰ।
ਗੱਲ ਕਰ ਲਓ ਉਹਦੇ ਘਰ
ਹਾਂਜੀ ਦਿਖਾ ਲਓ, ਦਿਖਾ ਲਓ, ਦਿਖਾ ਲਓ, ਦਬਾ ਦਿਓ।
ਰਾਜੂ ਸਾਹਿਬ
ਆਹ ਲਓ ਜੀ, ਇੱਧਰ ਘਰ ਮੁਸਲਮਾਨਾਂ ਦੇ ਸੀਗੇ, ਇਹ ਜੱਟਾਂ ਦੇ ਘਰ।
ਨਹੀਂ, ਇਹ ਜੱਟਾਂ ਦੇ ਘਰ ਹੈ ਜੀ। ਇਹ ਸਰਪੰਚ ਹੈ, ਮੌਜੂਦਾ ਸਰਪੰਚ।
ਅੱਛਾ ਅੱਛਾ, ਮੌਜੂਦਾ ਸਰਪੰਚ ਸਾਹਿਬ ਹੋਰਾਂ ਦੇ ਘਰ। ਠੀਕ ਹੈ ਜੀ। ਆ ਦੇਖੋ ਜੀ HYATPUR, HYATPUR ਦੀਆਂ ਗਲੀਆਂ। ਆ ਦੇਖੋ ਜੀ ਜੂ HYATPUR ਦੀ, ਔਰ ਕਿੱਧਰ ਕਿੱਧਰ ਨੂੰ ਸੜਕਾਂ ਜਾ ਰਹੀਆਂ ਨੇ।
ਇਹ ਰਾਣਿਆਂ ਦੇ ਉਹੀ ਰਾਜੂ ਦਾ ਘਰ ਹੈ ਜੀ।
ਇਹ ਰਾਜੂ ਹੋਰਾਂ ਦੇ ਘਰ ਨੇ। ਹਾਂਜੀ, ਮੁਸਲਮਾਨਾਂ ਦੇ ਘਰ ਨੇ।
ਇਹ ਮੁਸਲਮਾਨਾਂ ਦੇ ਘਰ ਹੈ ਜੀ।
ਅੱਛਾ ਅੱਛਾ, ਚਲੋ ਜੀ ਚੱਲੀਏ ਹੁਣ ਆਪਾਂ।
ਇਹ ਰਾਜੂ ਹੋਰਾਂ ਦੇ ਘਰ,
ਲਓ ਜੀ ਤੁਹਾਨੂੰ HYATPUR ਪਿੰਡ ਦਿਖਾਇਆ
ਇਹ ਰਾਜੂ ਹੋਰਾਂ ਦੇ ਘਰ।
ਔਰ ਇੱਥੋਂ ਦੀ ਜੂ ਤੁਹਾਨੂੰ ਦਿਖਾਈ ਪਿੰਡ ਦੀ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ Balle Balle Films & Records ਦਾ ਇਹ ਉਪਰਾਲਾ? HYATPUR ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਰਹੇ ਨੇ, ਇੱਥੋਂ ਛੱਡ ਕੇ ਹਿਜਰਤ ਕਰਕੇ ਵੀ ਚਲੇ ਗਏ ਨੇ, ਤੇ ਇੱਥੋਂ ਦੇ ਜਿਹੜੇ ਮੂਲ ਵਸਨੀਕ ਨੇ ਉਹ ਵੀ ਜਿਹੜੇ ਨੇ ਵੱਖ-ਵੱਖ ਜਗ੍ਹਾ ਤੇ ਸੈਟਲ ਹੋ ਗਏ ਨੇ। ਕੁਝ ਅਮਰੀਕਾ, ਕੈਨੇਡਾ, ਇੰਗਲੈਂਡ ਵੀ ਚਲੇ ਜਾਂਦੇ ਨੇ। ਤਾਂ ਆਪਣੇ ਪਿੰਡ ਨੂੰ ਕਰਿਓ ਯਾਦ। HYATPUR ਪਿੰਡ ਤੁਹਾਨੂੰ ਦਿਖਾ ਰਹੇ ਹਾਂ ਅਸੀਂ।